ਸਦਾ ਪਹਿਲਾ ਮਤਲਬ ਸੀਗਾ ਜੀ ਮਹੰਤਾਂ ਦੀ ਵਧਾਈ 1100 ਦਿੱਤਾ ਜਾਵੇ ਤੇ ਇਹ ਲੜਕੀ ਦੀ ਵੀ ਦਿੱਤੀ ਜਾਵੇ ਐਸੀ ਬੀਸੀ ਭਾਈਜਾਰੇ ਲਈ 500 ਰੁਪਏ ਵਧਾਈ ਰੱਖੀ ਸੀ ਦੂਜਾ ਸੀਗਾ ਜੀ ਕੋਈ ਗੈਰ ਨਸ਼ਾ ਚਿੱਟਾ ਵੇਚ ਦਾ ਫੜਿਆ ਗਿਆ ਉਸ ਉਪਰਾਂ ਕਾਨੂੰਨੀ ਕਾਰਵਾਈ ਹੋਵੇ ਜੀ ਤੇ ਸਰਪੰਚ ਨੰਬਰਦਾਰ ਮੈਂਬਰ ਕੋਈ ਵੀ ਮਾਰੇ ਨਹੀਂ ਜਾਊਗਾ ਤੇ ਜੀ ਸਾਡੀ ਸੀ ਕਿ ਜੇਕਰ ਕੋਈ ਵੀ ਕੁਵਾਰੀਆ ਕੋਈ ਹੋਰ ਬੁੱਕਾ ਦੇਣਾਂ ਦੇ ਵਿੱਚ ਚਪਲਾ ਕੇ ਮੋਕਾ ਨਹੀਂ ਦੇਵੇਗਾ ਫਾਗ ਮਾਰ ਕੇ ਮੋਕਾ ਦੇਵੇਗਾ ਕੋਈ ਵੀ ਕੁੜਾਇਆ ਚੋਰੀ ਦਾ ਸਾਮਾਨ ਇਦਾਂ ਪੜਿਆ ਗਿਆ ਜੋ ਪਿਛਲਾ ਸਮਾਂ ਚੋਰੀ ਹੋਇਆ ਤਾਂ ਉਸ ਉੱਪਰ ਹੀ ਪਾਇਆ ਜਾਵੇਗਾ ਜੇ ਕੋਈ ਪੰਚੇਤੀ ਚੀਜ਼ ਚੋਰੀ ਕਰਦਾ ਜਾਂ ਕੋਈ ਸਰਕਾਰੀ ਸੰਸਥਾ ਨੂੰ ਨਸਾਨ ਕਰਦਾ ਹੈ ਤਾਂ ਬੜੀ ਕਾਰਵਾਈ ਕੀਤੀ ਜਾਵੇਗੀ ਜੋ ਆਪਣੇ ਮਾਰਗਦਰਸ਼ਕ ਉੱਤੇ ਕੋਈ ਵੀ ਜਲੇਬੀ ਪਕੌੜਾ ਨਹੀਂ ਬਣਾਇਆ ਜਾਵੇਗਾ ਪੰਚਾਇਤ ਵੱਲੋਂ ਸਖਤ ਹਦਾਇਤਾਂ ਤਾਂ ਹੁਣ ਯੋਗਨਾ ਕਰਨ ਵਾਲੇ ਨੂੰ 21000 ਰੁਪਇਆ ਜੁਰਮਾਨਾ ਭਰਨਾ ਪਊਗਾ ਵਾਟਰ ਪਾ ਵਾਟਰ ਵੈਸ ਦੇ ਪਾਣੀ ਦੇ ਜਿਲਦਕਤੋਂ ਦਾ ਕਨੈਕਸ਼ਨ ਕੱਟਿਆ ਜਾਵੇਗਾ ਕਨੈਕਸ਼ਨ ਟੂਟਿਆਂ ਉੱਪਰ ਗੇਟ ਵਾਲਾ ਲਾਜੁੰਦੀ ਹੈ ਜੀ ਕੋਈ ਵੀ ਦੁਕਾਨਦਾਰ ਦੁਕਾਨ ਤੇ ਸਟੇਨ ਨਹੀਂ ਵੇਚੇਗਾ ਕਿਸੇ ਵੀ ਵਿਅਕਤੀ ਨੂੰ ਸਟੂਡੈਂਟ ਨੂੰ 18 ਸਾਲ ਤੋਂ ਘੱਟ ਅਜੇ ਕਿ ਨੂੰ ਨਾ ਪੂਜਾ ਸਹੀ ਨਾਮ ਦਿੱਤਾ ਜਾਵੇ ਪਿੰਡਾਂ ਗਲੀਆਂ ਤੇ ਫਿਰਨੀ ਦੇ ਕੋਈ ਵੀ ਮਿੱਟੀ ਪਿੱਟਾ ਬਰੇਤੀ ਬੈਜੀ ਨਾ ਲਾਏ ਜਾਣਾ ਇੱਕ ਦੋ ਦਿਨਾਂ ਵਿੱਚ ਜਗ੍ਹਾ ਖਾਲੀ ਕੀਤੀ ਜਾਵੇਗੀ ਪਿੰਡ ਵਿੱਚ ਬਾਹਰਲੇ ਦੀ ਬੋਰ ਨਹੀਂ ਬਣਾਈ ਜਾਊਗੀ ਜਿਹੜੇ ਅਸੀਂ ਇਹ ਮਤੇ ਪਾਏ ਸੀ ਸਾਰੇ ਅਸੀਂ ਨਗਰ ਤੋਂ ਪਰਿਵਾਰਗੀ ਮੰਗਦੇ ਆ ਕਿ ਤੁਸੀਂ ਸਾਰੇ ਸਹਿਦੋਂ ਜੀ ਕੋਸਾ ਸਿੰਘ ਹੋਰ ਵੀ ਅੱਜ ਜਿਹੜਾ ਨਵੇਂ ਮਤੇ ਲੈ ਕੇ ਆਏ ਆ ਜਿਨ੍ਹਾਂ ਦੇ ਲਈ

ਜੇ ਦਾ ਪਰਿਵਾਰ ਕੋਈ ਵੱਡੇ ਬਜ਼ੁਰਗ ਦੀ ਯਾਦ ਵਿੱਚ ਕੋਈ ਸਨਮਾਨ ਦਿਨ ਜਾਂ ਕੋਈ ਫੰਡ ਵਗੈਰਾ ਜਾਂ ਕੋਈ ਲਾ ਲੋ ਕੋਈ ਬੱਚਿਆਂ ਨੂੰ ਸਨਮਾਨ ਕਿਤੇ ਨੂੰ ਹੋਰ ਸਵਾਗਤ ਦੇਣਾ ਚਾਹਦਾ ਤਾਂ ਉਹ ਵੀ ਪੰਚਾਇਤ ਨਹੀਂ ਦੇ ਸਕਦਾ ਹੈ ਆਪ ਦੇ ਵੱਡੇ ਬਜ਼ੁਰਗਾਂ ਦੀ ਯਾਦ ਵਿੱਚ ਇਕ ਸਾਡੀ ਪੰਚਾਇਤ ਨੇ ਜਿਹੜਾ ਆਪਣਾ ਖੇਡ ਗ라운ਡ ਬਣ ਜਾ ਰਿਹਾ ਹੈ ਤਾਂ ਉਹਨਾਂ ਦਾ ਖੇਡ ਗ라운ਡ ਦਾ ਮਨਤਿ ਕਿਰਪਾ ਸਿੰਘ ਦੇ ਨਾਮ ਦਿੱਤੇ ਆਪਣੇ ਰੱਖਿਆ ਜਾ ਰਿਹਾ ਹੈ ਜੀ